ਵਾਹਿਗੁਰੂ ਸਾਹਿਬ ਜੀਓ। ਸਾਰਗ ਮਹਲਾ ਪੰਜਵਾ। ਜਾਤੇ ਸਾਧੂ ਸ਼ਰਨ ਗਹੀ, ਸਾਂਤ ਸਹਿਜ ਮਨ ਭਇਓ ਪ੍ਰਗਾਸਾ। ਬਿਰਥਾ ਕਛ ਨਾ ਰਹੇ ਰਹਾਉ। ਹੋ ਕਿਰਪਾਲ ਨਾਮ ਦੇਹੁ ਆਪਣਾ, ਬਿਨਤੀ ਇਹ ਕਹੀ। ਆਨ ਵਿਵਹਾਰ ਬਿਸਰੇ ਪ੍ਰਭ ਸਿਮਰਤ, ਪਾਇਓ ਲਾਭ ਸਹੀ। ਜਹ ਤੇ ਉਪਜਿਓ ਤਹੀ ਸਮਾਨੋ, ਸਾਈ ਬਸਤ ਅਹੀ। ਕਹੋ ਨਾਨਕ ਭਰਮ ਗੁਰ ਖੋਇਓ, ਜੋਤੀ ਜੋਤ ਸਮਹੀ। ਸਾਰਗ ਮਹੱਲਾ ਪੰਜਵਾ। ਰਸਨਾ ਰਾਮ ਕੋ ਜਸ ਗਾਓ, ਆਨ ਸਵਾਦ ਬਿਸਾਰ ਸਗਲੇ, ਭਲੋ ਨਾਮ ਸੁਆਓ ਰਹਾਉ। ਚਰਨ ਕਮਲ ਬਸਾਏ ਹਿਰਦੈ, ਏਕ ਸਿਉ ਲਿਵ ਲਾਓ। ਸਾਧ ਸੰਗਤ ਹੋਏ ਨਿਰਮਲ, ਬਹੁੜ ਜੋਨ ਨਾ ਆਓ। ਜੀਉ ਪ੍ਰਾਨ ਆਧਾਰ ਤੇਰਾ, ਤੂੰ ਨਿਥਾਵੇ ਥਾਉ। ਸਾਸ ਸਾਸ ਸਮਾਲ ਹਰ ਹਰ, ਨਾਨਕ ਸਦ ਬਲ ਜਾਓ। ਸਾਰਗ ਮਹੱਲਾ ਪੰਜਵਾ। ਬੈਕੁੰਠ ਗੋਬਿੰਦ ਚਰਨ ਨਿਤ ਧਿਆਉ, ਮੁਕਤ ਪਦਾਰਥ ਸਾਧੂ ਸੰਗਤ, ਅੰਮ੍ਰਿਤ ਹਰ ਕਾ ਨਾਉ ਰਹਾਉ। ਊਤਮ ਕਥਾ ਸੁਣੀ ਜੈ ਸਰਵਣੀ, ਮਇਆ ਕਰੋ ਭਗਵਾਨ। ਆਵਤ ਜਾਤ ਦੋ ਪਖ ਪੂਰਨ ਪਾਈਐ ਸੁਖ ਬਿਸਰਾਮ। ਸੋਧਤ ਸੋਧਤ ਤਤ ਵਿਚਾਰਿਓ, ਭਗਤ ਸ੍ਰੇਸ਼ਟ ਪੂਰੀ। ਕਹੋ ਨਾਨਕ ਇਕ ਰਾਮ ਨਾਮ ਬਿਨ, ਅਵਰ ਸਗਲ ਬਿਦ ਊਰੀ। ਸਾਰਗ ਮਹੱਲਾ ਪੰਜਵਾ। ਸਾਚੇ ਸਤਿਗੁਰੂ ਦਾਤਾਰਾ, ਦਰਸ਼ਨ ਦੇਖ ਸਗਲ ਦੁਖ ਨਾਸਹਿ, ਚਰਨ ਕਮਲ ਬਲਿਹਾਰਾ। ਰਹਾਉ। ਸਤ ਪਰਮੇਸ਼ਰ ਸਤ ਸਾਧ ਜਨ, ਨਿਹਚਲ ਹਰ ਕਾ ਨਾਉ। ਭਗਤ ਪਾਵਨੀ ਪਾਰ ਬ੍ਰਹਮ ਕੇ, ਅਬਿਨਾਸੀ ਗੁਣ ਗਾਓ। ਅਗਮ ਅਗੋਚਰ ਮਿਤ ਨਹੀਂ ਪਾਈਐ, ਸਗਲ ਘਟਾ ਆਧਾਰ। ਨਾਨਕ ਵਾਹੋ ਵਾਹੋ ਕਹੋ ਤਾ ਕੋ, ਜਾ ਕਾ ਅੰਤ ਨ ਪਾਰ। ਸਾਰਗ ਮਹੱਲਾ ਪੰਜਵਾ। ਗੁਰ ਕੇ ਚਰਨ ਬਸੇ ਮਨ ਮੇਰੇ, ਪੂਰ ਰਹਿਓ ਠਾਕੁਰ ਸਭ ਥਾਈ, ਨਿਕਟ ਬਸੈ ਸਭ ਨੇਰੈ। ਰਹਾਉ। ਬੰਧਨ ਤੋਰ ਰਾਮ ਲਿਵ ਲਾਈ, ਸੰਤ ਸੰਗ ਬਨ ਆਈ। ਜਨਮ ਪਦਾਰਥ ਭਇਓ ਪੁਨੀਤਾ, ਇੱਛਾ ਸਗਲ ਪੁਜਾਈ। ਜਾ ਕੋ ਕਿਰਪਾ ਕਰੋ ਪ੍ਰਭ ਮੇਰੇ, ਸੋ ਹਰ ਕਾ ਜਸ ਗਾਵੈ। ਆਠ ਪਹਿਰ ਗੋਬਿੰਦ ਗੁਣ ਗਾਵੈ, ਜਨ ਨਾਨਕ ਸਦ ਬਲ ਜਾਵੈ। ਸਾਰਗ ਮਹੱਲਾ ਪੰਜਵਾ। ਜੀਵਨ ਤੋ ਗਨੀਐ ਹਰ ਪੇਖਾ, ਕਰਹੁ ਕਿਰਪਾ ਪ੍ਰੀਤਮ ਮਨ ਮੋਹਨਾ। ਫੋਰ ਭਰਮ ਕੀ ਰੇਖਾ। ਰਹਾਉ। ਕਹਿਤ ਸੁਨਤ ਕਿਛ ਸਾਂਤ ਨ ਉਪਜਤ, ਬਿਨ ਬਿਸਾਸ ਕਿਆ ਸੇਖਾ। ਪ੍ਰਭੂ ਤਿਆਗ ਆਨ ਜੋ ਚਾਹਤ, ਤਾ ਕੈ ਮੁਖ ਲਾਗੈ ਕਾ ਲੇਖਾ। ਜਾ ਕੈ ਰਾਸ ਸਰਬ ਸੁਖ ਸੁਆਮੀ, ਆਨ ਨ ਮਾਨਤ ਭੇਖਾ। ਨਾਨਕ ਦਰਸ ਮਗਨ ਮਨ ਮੋਹਿਓ, ਪੂਰਨ ਅਰਥ ਬਸੇਖਾ। ਸਾਰਗ ਮਹੱਲਾ ਪੰਜਵਾ। ਸਿਮਰਨ ਰਾਮ ਕੋ ਇਕ ਨਾਮ, ਕਲਮਲ ਦਗਧ ਹੋਹਿ ਖਿਨ ਅੰਤਰ, ਕੋਟ ਦਾਨ ਇਸ਼ਨਾਨ। ਰਹਾਉ। ਆਨ ਜੰਜਾਰ ਬ੍ਰਿਥਾ ਸ਼ਰਮ ਘਾਲਤ, ਬਿਨ ਹਰ ਫੋਕਟ ਗਿਆਨ। ਜਨਮ ਮਰਨ ਸੰਕਟ ਤੇ ਛੂਟੈ, ਜਗਦੀਸ਼ ਭਜਨ ਸੁਖ ਧਿਆਨ। ਤੇਰੀ ਸ਼ਰਨ ਪੂਰਨ ਸੁਖ ਸਾਗਰ, ਕਰ ਕਿਰਪਾ ਦੇਵਹੁ ਦਾਨ। ਸਿਮਰ ਸਿਮਰ ਨਾਨਕ ਪ੍ਰਭ ਜੀਵੈ, ਬਿਨਸ ਜਾਏ ਅਭਿਮਾਨ। ਸਾਰਗ ਮਹੱਲਾ ਪੰਜਵਾ। ਧੂਰਤ ਸੋਈ ਜੇ ਧੁਰ ਕੋ ਲਾਗੈ, ਸੋਈ ਧੁਰੰਤਰ ਸੋਈ ਬਸੁੰਧਰ। ਹਰ ਏਕ ਪ੍ਰੇਮ ਰਸ ਪਾਗੈ। ਰਹਾਉ। ਬਲਬੰਚ ਕਰੈ ਨਾ ਜਾਣੈ ਲਾਭੈ, ਸੋ ਧੂਰਤ ਨਹੀਂ ਮੂੜਾ। ਸਵਾਰਥ ਤਿਆਗ ਅਸਾਰਥ ਰਚਿਓ, ਨਹਿ ਸਿਮਰੈ ਪ੍ਰਭ ਰੂੜਾ। ਸੋਈ ਚਤੁਰ ਸਿਆਣਾ ਪੰਡਤ, ਸੋ ਸੂਰਾ ਸੋ ਦਾਨਾ। ਸਾਧ ਸੰਗ ਜਿਨ ਹਰ ਹਰ ਜਪਿਓ, ਨਾਨਕ ਸੋ ਪਰਵਾਨਾ। ਸਾਰਗ ਮਹੱਲਾ ਪੰਜਵਾ। ਹਰ ਹਰ ਸੰਤ ਜਨਾ ਕੀ ਜੀਵਨ, ਬਿਖੈ ਰਸ ਭੋਗ ਅੰਮ੍ਰਿਤ ਸੁਖ ਸਾਗਰ। ਰਾਮ ਨਾਮ ਰਸ ਪੀਵਨ। ਰਹਾਉ। ਸੰਚਨ ਰਾਮ ਨਾਮ ਧਨ ਰਤਨਾ, ਮਨ ਤਨ ਭੀਤਰ ਸੀਵਨ।
ਹਰ ਰੰਗ ਰਾਂਗ ਭਏ ਮਨ ਲਾਲਾ, ਰਾਮ ਨਾਮ ਰਸ ਖੀਵਨ। ਜਿਉ ਮੀਨਾ ਜਲ ਸਿਉ ਉਰਝਾਨੋ, ਰਾਮ ਨਾਮ ਸੰਗ ਲੀਵਨ। ਨਾਨਕ ਸੰਤ ਚਾਤ੍ਰਿਕ ਕੀ ਨਿਆਈ, ਹਰ ਬੂੰਦ ਪਾਨ ਸੁਖ ਥੀਵਨ। ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਹੀਨ ਬੇਤਾਲ, ਜੇਤਾ ਕਰਨ ਕਰਾਵਨ ਤੇਤਾ, ਸਭ ਬੰਧਨ ਜੰਜਾਲ। ਰਹਾਉ। ਬਿਨ ਪ੍ਰਭ ਸੇਵ ਕਰਤ ਅਨ ਸੇਵਾ, ਬਿਰਥਾ ਕਾਟੈ ਕਾਲ। ਜਬ ਜਮ ਆਏ ਸੰਘਾਰੈ ਪ੍ਰਾਨੀ, ਤਬ ਤੁਮਰੋ ਕੌਣ ਹਵਾਲ। ਰਾਖ ਲੇਹੁ ਦਾਸ ਆਪਣੇ ਕੋ, ਸਦਾ ਸਦਾ ਕਿਰਪਾਲ। ਸੁਖ ਨਿਧਾਨ ਨਾਨਕ ਪ੍ਰਭ ਮੇਰਾ, ਸਾਧ ਸੰਗ ਧਨ ਮਾਲ। ਸਾਰਗ ਮਹੱਲਾ ਪੰਜਵਾ। ਮਨ ਤਨ ਰਾਮ ਕੋ ਬਿਵਹਾਰ, ਪ੍ਰੇਮ ਭਗਤ ਗੁਣ ਗਾਵਨ ਗੀਧੇ, ਪੋਹਤ ਨਹਿ ਸੰਸਾਰ। ਰਹਾਉ। ਸ਼ਰਵਣੀ ਕੀਰਤਨ ਸਿਮਰਨ ਸੁਆਮੀ, ਇਹੋ ਸਾਧ ਕੋ ਆਚਾਰ। ਚਰਨ ਕਮਲ ਅਸਥਿਤ ਹਿਰਦੈ ਅੰਤਰ, ਪੂਜਾ ਪ੍ਰਾਨ ਕੋ ਆਧਾਰ। ਪ੍ਰਭ ਦੀਨ ਦਿਆਲ ਸੁਨਹੁ ਬੇਨੰਤੀ, ਕਿਰਪਾ ਆਪਣੀ ਧਾਰ। ਨਾਮ ਨਿਧਾਨ ਉਚਰੋ ਨਿਤ ਰਸਨਾ, ਨਾਨਕ ਸਦ ਬਲਿਹਾਰ। ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਹੀਨ ਮਤ ਥੋਰੀ, ਸਿਮਰਤ ਨਾਹੀ ਸਰੀ ਧਰ ਠਾਕੁਰ, ਮਿਲਤ ਅੰਧ ਦੁਖ ਘੋਰੀ। ਰਹਾਉ। ਹਰ ਕੇ ਨਾਮ ਸਿਉ ਪ੍ਰੀਤ ਨ ਲਾਗੀ, ਅਨਕ ਭੇਖ ਬਹੁ ਜੋਰੀ। ਟੂਟਤ ਬਾਰ ਨ ਲਾਗੈ ਤਾ ਕੋ, ਜਿਉ ਗਾਗਰ ਜਲ ਫੋਰੀ। ਕਰ ਕਿਰਪਾ ਭਗਤ ਰਸ ਦੀਜੈ, ਮਨ ਖਿਚਤ ਪ੍ਰੇਮ ਰਸ ਖੋਰੀ। ਨਾਨਕ ਦਾਸ ਤੇਰੀ ਸ਼ਰਣਾਈ, ਪ੍ਰਭ ਬਿਨ ਆਨ ਨ ਹੋਰੀ। ਸਾਰਗ ਮਹੱਲਾ ਪੰਜਵਾ। ਚਿਤਵੋ ਵਾ ਅਵਸਰ ਮਨ ਮਾਹੇ, ਹੋਏ ਇਕੱਤਰ ਮਿਲੋ ਸੰਤ ਸਾਜਨ। ਗੁਣ ਗੋਬਿੰਦ ਨਿਤ ਗਾਹੇ। ਰਹਾਉ। ਬਿਨ ਹਰ ਭਜਨ ਜੇਤੇ ਕਾਮ ਕਰੀਐ, ਤੇਤੇ ਬਿਰਥੇ ਜਾਹੇ। ਪੂਰਨ ਪਰਮਾਨੰਦ ਮਨ ਮੀਠੋ, ਤਿਸ ਬਿਨ ਦੂਸਰ ਨਾਹੀ। ਜਪ ਤਪ ਸੰਜਮ ਕਰਮ ਸੁਖ ਸਾਧਨ, ਤੁਲ ਨ ਕਛੁਐ ਲਾਹੇ। ਚਰਨ ਕਮਲ ਨਾਨਕ ਮਨ ਬਿਧਿਓ, ਚਰਨ ਹੈ ਸੰਗ ਸਮਾਹੇ। ਸਾਰਗ ਮਹੱਲਾ ਪੰਜਵਾ। ਮੇਰਾ ਪ੍ਰਭ ਸੰਗੇ ਅੰਤਰਜਾਮੀ, ਆਗੈ ਕੁਸਲ ਪਾਛੈ ਖੇਮ ਸੁਖਾ। ਸਿਮਰਤ ਨਾਮ ਸੁਆਮੀ। ਰਹਾਉ। ਸਾਜਨ ਮੀਤ ਸਖਾ ਹਰ ਮੇਰੇ, ਗੁਣ ਗੋਪਾਲ ਹਰ ਰਾਇਆ। ਬਿਸਰ ਨ ਜਾਏ ਨਿਮਖ ਹਿਰਦੈ ਤੇ, ਪੂਰੇ ਗੁਰੂ ਮਿਲਾਇਆ। ਕਰ ਕਿਰਪਾ ਰਾਖੇ ਦਾਸ ਆਪਣੇ, ਜੀ ਜੰਤ ਵਸ ਜਾ ਕੈ। ਏਕਾ ਲਿਵ ਪੂਰਨ ਪਰਮੇਸ਼ਰ, ਭਉ ਨਹੀਂ ਨਾਨਕ ਤਾਕੈ। ਸਾਰਗ ਮਹੱਲਾ ਪੰਜਵਾ। ਜਾ ਕੈ ਰਾਮ ਕੋ ਬਲ ਹੋਏ, ਸਗਲ ਮਨੋਰਥ ਪੂਰਨ ਤਾਹੂ ਕੇ। ਦੂਖ ਨ ਵਿਆਪੈ ਕੋਇ। ਰਹਾਉ। ਜੋ ਜਨ ਭਗਤ ਦਾਸ ਨਿਜ ਪ੍ਰਭ ਕਾ, ਸੁਣ ਜੀਵਾ ਤਿਸ ਸੋਏ। ਉਦਮ ਕਰੋ ਦਰਸ਼ਨ ਪੇਖਨ ਕੋ, ਕਰਮ ਪ੍ਰਾਪਤ ਹੋਏ। ਗੁਰ ਪ੍ਰਸਾਦੇ ਦ੍ਰਿਸ਼ਟ ਨਿਹਾਰੋ, ਦੂਸਰ ਨਾਹੀ ਕੋਇ। ਦਾਨ ਦੇਹ ਨਾਨਕ ਆਪਣੇ ਕੋ, ਚਰਨ ਜੀਵਾ ਸੰਤ ਧੋਏ। ਸਾਰਗ ਮਹੱਲਾ ਪੰਜਵਾ। ਜੀਵਤ ਰਾਮ ਕੇ ਗੁਣ ਗਾਏ, ਕਰੋ ਕਿਰਪਾ ਗੋਪਾਲ ਬੀਠੁਲੇ, ਬਿਸਰ ਨ ਕਬਹੀ ਜਾਏ। ਰਹਾਉ। ਮਨ ਤਨ ਧਨ ਸਭ ਤੁਮਰਾ ਸੁਆਮੀ, ਆਨ ਨ ਦੂਜੀ ਜਾਏ। ਜਿਉ ਤੂੰ ਰਾਖੇ ਤਿਵ ਹੀ ਰਹਿਣਾ, ਤੁਮਰਾ ਪੈਨੈ ਖਾਏ। ਸਾਧ ਸੰਗਤ ਕੈ ਬਲ ਬਲ ਜਾਈ, ਬਹੁੜ ਨ ਜਨਮਾ ਤਾਏ। ਨਾਨਕ ਦਾਸ ਤੇਰੀ ਸਰਣਾਈ, ਜਿਉ ਭਾਵੈ ਤਿਵੈ ਚਲਾਏ। ਸਾਰਗ ਮਹੱਲਾ ਪੰਜਵਾ। ਮਨ ਰੇ ਨਾਮ ਕੋ ਸੁਖ ਸਾਰ, ਆਨ ਕਾਮ ਬਿਕਾਰ ਮਾਇਆ ਸਗਲ ਦੀਸਹਿ ਛਾਰ। ਰਹਾਉ। ਗ੍ਰਹਿ ਅੰਧਕੂਪ ਪਤਿਤ ਪ੍ਰਾਣੀ, ਨਰਕ ਘੋਰ ਗੁਬਾਰ। ਅਨਕ ਜੋਨੇ ਭ੍ਰਮਤ ਹਾਰਿਓ, ਭ੍ਰਮਤ ਬਾਰੰਬਾਰ। ਪਤਿਤ ਪਾਵਨ ਭਗਤ ਬਛਲ, ਦੀਨ ਕਿਰਪਾ ਧਾਰ। ਕਰ ਜੋੜ ਨਾਨਕ ਦਾਨ ਮੰਗੈ, ਸਾਧ ਸੰਗ ਉਧਾਰ। ਸਾਰਗ ਮਹੱਲਾ ਪੰਜਵਾ। ਬਿਰਾਜਤ ਰਾਮ ਕੋ ਪ੍ਰਤਾਪ, ਆਦ ਬਿਆਦ ਉਪਾਦ ਸਭ ਨਾਸੀ, ਬਿਨਸੇ ਤੀਨੇ ਤਾਪ। ਰਹਾਉ। ਤ੍ਰਿਸ਼ਨਾ ਬੁਝੀ ਪੂਰਨ ਸਭ ਆਸਾ, ਚੂਕੇ ਸੋਗ ਸੰਤਾਪ। ਗੁਣ ਗਾਵਤ ਅਚੁਤ ਅਬਿਨਾਸੀ, ਮਨ ਤਨ ਆਤਮ ਧਰਾਪ।
ਕਾਮ ਕ੍ਰੋਧ ਲੋਭ ਮਦ ਮਤਸਰ, ਸਾਧੂ ਕੈ ਸੰਗ ਖਾਪ। ਭਗਤ ਵਛਲ ਭੈ ਕਾਟਣ ਹਾਰੇ, ਨਾਨਕ ਕੇ ਮਾਈ ਬਾਪ। ਸਾਰਗ ਮਹੱਲਾ ਪੰਜਵਾ। ਆਤੁਰ ਨਾਮ ਬਿਨ ਸੰਸਾਰ, ਤ੍ਰਿਪਤ ਨ ਹੋਵਤ ਕੂਕਰੀ। ਆਸਾ ਇਤ ਲਾਗੋ ਬਿਖਿਆ ਛਾਰ। ਰਹਾਉ। ਪਾਇਠ ਗੌਰੀ ਆਪ ਭੁਲਾਇਓ, ਜਨਮਤ ਬਾਰੋ ਬਾਰ। ਹਰ ਕਾ ਸਿਮਰਨ ਨਿਮਖ ਨ ਸਿਮਰਿਓ, ਜਮ ਕੰਕਰ ਕਰਤ ਖੁਆਰ। ਹੋਹੁ ਕਿਰਪਾਲ ਦੀਨ ਦੁਖ ਭੰਜਨ, ਤੇਰਿਆਂ ਸੰਤੈ ਕੇਰਾ ਵਾਰ। ਨਾਨਕ ਦਾਸ ਦਰਸ ਪ੍ਰਭ ਜਾਚੈ, ਮਨ ਤਨ ਕੋ ਆਧਾਰ। ਹੋਹੁ ਕਿਰਪਾਲ ਦੀਨ ਦੁਖ ਭੰਜਨ, ਤੇਰਿਆਂ ਸੰਤੈ ਕੇਰਾ ਵਾਰ। ਨਾਨਕ ਦਾਸ ਦਰਸ ਪ੍ਰਭ ਜਾਚੈ, ਮਨ ਤਨ ਕੋ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।